ਗਾਲੇ ਸਵਾ ਕਲਾ ਦੀ ਕਦੇ ਕੋ ਡਰੇ ਦਿਖਾ ਕੇ ਕਿਸੇ ਨੂੰ ਡਰਾਇਆ ਕੱਲ ਬੋਲ ਰਿਹਾ ਸੀ ਬੜਾ ਵਧੀਆ ਬਰਿੰਦਰ ਮੀਤ ਜੀ ਐਮਐਲਏ ਐਮਐਲਏ ਇਹ ਕੋਈ ਪੈਸੇ ਦੇ ਗਿਆ ਨਹੀਂ ਬਣਿਆ ਅਸੀਂ ਪੈਸੇ ਖਰਚੇ ਤੇ ਇਹਨੂੰ ਐਮਐਲਏ ਬਣਾਇਆ ਇਹਨੂੰ 1 ਲੱਖ ਰੁਪਈਆ ਦਾ ਘਾ ਮਿਲਦੀ ਆ ਪਰ ਉਹ ਸਾਡੇ ਪੈਸੇ ਦੇ ਲਿਆ ਜਿਹੜੇ 10 ਤੋਂ 15 ਸਾਲ ਦੀ ਕਾਰਜਪਾਡੀ ਵਾਸਤੇ ਖਰਚੇ ਅੱਜ ਇਹਨੂੰ ਕਾਰਜ ਚਾਹੁੰਦੀ ਅਸੀਂ ਪ੍ਰਸਤutsਾਲੀ ਕਾਰਜਤੀ ਸੀ ਇਹ ਕਾਲੀ ਗੱਲ ਛੱਡ ਕੇ ਆਏ ਬਾਕੀ ਰੇਗਾ ਜੇ ਫਾਦਰ ਨੇ ਕਿਤੇ ਫਾਦਰ ਦੇ ਗੋਡੀ ਹੱਥ ਲਾਉਂਦੇ ਆ ਇਹ ਮੇਰੇ ਪਿੰਡ ਕੋਈ ਬੂਝ ਨਹੀਂ ਸੀ ਲੱਗਦਾ ਤੇ ਮੇਰੇ ਘਰ ਆਈ ਸੀ ਸ਼ਾਮ ਨੂੰ ਇੱਥੇ ਬੂਥਲੀਆ ਪਾਗਾ ਮੈਂ ਇਹ ਟੀਂਗਾ ਸਿਰ ਤੇ ਰੱਖ ਦਿਓ ਅੱਜ ਰੰਜਾ ਸਿੰਘ ਨਹੀਂ ਆਈ ਜਮੜੇ ਵਾਲੇ ਉਹ ਉਹਨਾਂ ਦੇ ਦਰਵਾਜ਼ੇ ਕੋਲ ਪੁੱਛ ਰਹੇ ਕਿ ਕੀ ਕਹਿ ਕੇ ਗਏ ਸੀ ਕਿ ਭਾਰਜਾ ਰੱਖ ਲੋਗੇ ਨਹੀਂ ਰੱਖੀ ਤਦਕਾਰ ਗੱਲ ਕਰ ਰਮਨ ਜੀ ਨੇ ਕਿ ਕਦੋਂ ਬਰਾਗੀ ਤੱਕ ਨਹੀਂ ਕੀ ਉਜ਼ਾਰ ਦਿੱਤਾ ਰਈガル ਦੂਜੀ ਗੱਲ ਲੈਂਦਾ ਸੀ ਕਿ ਅੱਜ ਤੋਂ ਉਹਦੇ ਪੈਰ ਨਹੀਂ ਚਲੋਗੇ ਕਹਿੰਦਾ ਕਿ ਇਹ ਪ੍ਰੋਬਲਮ ਆ ਤੇ ਕੋਈ ਨਾ ਚੋੜੀ ਇਸ ਇਫੈਕਟ ਹੋਗਾ ਤਾਂ ਮੈਡੀਕਲ